ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel Punjabi food hands ਦੇ ਵਿੱਚ। ਅੱਜ ਆਪਾਂ ਬਣਾਈ ਹੈ ਜੀ ਆਲੂ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਤੇ ਇਹਦੀ ਰੈਸਪੀ ਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਪਲੀਜ਼ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ ਜੀ ਸਬਸਕ੍ਰਾਈਬ। ਚਲੋ ਜੀ ਰੈਸਪੀ ਸ਼ੇਅਰ ਕਰਦੇ ਹਾਂ। ਇਹਦੇ ਲਈ ਆਪਾਂ ਲਏ ਆ ਜੀ ਮੀਡੀਅਮ ਸਾਈਜ਼ ਦੇ ਆਲੂ, ਜਿਨ੍ਹਾਂ ਨੂੰ ਬੋਇਲ ਕਰਕੇ ਛਿੱਲ ਲਿਆ ਸੀ। ਲਸਣ ਆ ਜਿਹੜੀ ਆਪਾਂ ਗ੍ਰਾਈਂਡ ਕਰਕੇ ਰੱਖ ਲਈ, 3 ਹਰੀਆਂ ਮਿਰਚਾਂ ਤੇ 2 ਟਮਾਟਰ ਲਏ ਆ। ਇਸ ਤਰੀਕੇ ਨਾਲ ਜਿਹੜੇ ਆਪਾਂ 3 ਪਿਆਜ਼ ਸੀਗੇ ਇਸ ਤਰੀਕੇ ਨਾਲ ਲੰਬੇ ਲੰਬੇ ਕੱਟ ਲਏ ਆ ਤੇ 3 ਪਿਆਜ਼ ਆ ਜਿਹੜੇ ਇਸ ਤਰੀਕੇ ਨਾਲ ਆਪਾਂ ਬਰੀਕ ਬਰੀਕ ਕੱਟ ਕੇ ਰੱਖ ਲੈਣੇ ਆ। ਹੁਣ ਆਪਾਂ ਜਿਹੜੇ ਆਲੂ ਬੋਇਲ ਕੀਤੇ ਸੀ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਕੱਟ ਕਰ ਲੈਣਾ, ਕਿਉਂਕਿ ਇਹ ਆਲੂ ਆ ਜਿਹੜੇ ਪਹਿਲਾਂ ਹੀ ਬੋਇਲ ਕੀਤੇ, ਇਸ ਲਈ ਇਹਨਾਂ ਨੂੰ ਜ਼ਿਆਦਾ ਬਰੀਕ ਨਹੀਂ ਕੱਟਣਾ। ਇਸੇ ਤਰੀਕੇ ਨਾਲ ਆਪਾਂ ਸਾਰੇ ਆਲੂ ਕੱਟ ਲਵਾਂਗੇ। ਹੁਣ ਆਪਾਂ ਜਿਹੜੇ ਪਿਆਜ਼ ਹੈਗੇ ਇਹਨਾਂ ਨੂੰ ਇਸ ਤਰੀਕੇ ਨਾਲ ਨਿਖੇੜ ਲੈਣਾ। ਜਿਹੜਾ ਆਪਣਾ ਤੇਲ ਆ ਕੜਾਹੀ ਵਿੱਚ ਗਰਮ ਹੋ ਚੁੱਕਿਆ, ਇਹਨਾਂ ਨੂੰ ਫਰਾਈ ਕਰ ਲੈਣਾ ਆਪਾਂ। ਇਹਨਾਂ ਨੂੰ ਆਪਾਂ ਘੱਟ ਫਲੇਮ 'ਤੇ ਇਸ ਤਰੀਕੇ ਨਾਲ ਹਲਕੇ ਹਲਕੇ ਜਿਹੇ ਫਰਾਈ ਕਰਨਾ, ਜ਼ਿਆਦਾ ਇਹਨਾਂ ਨੂੰ ਟਾਈਮ ਫਰਾਈ ਨਹੀਂ ਕਰਨਾ। 2 ਤੋਂ 3 ਮਿੰਟ ਤੱਕ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਫਰਾਈ ਕਰਨਾ। ਜਦੋਂ ਥੋੜ੍ਹਾ ਜਿਹਾ ਇਹਨਾਂ ਦਾ ਕਲਰ ਚੇਂਜ ਹੋ ਜਾਏ ਉਦੋਂ ਤੱਕ ਇਹਨਾਂ ਨੂੰ ਫਰਾਈ ਕਰਦੇ ਰਹਿਣਾ। ਹੁਣ ਜਿਹੜੇ ਪਿਆਜ਼ ਆ ਇਹ ਫਰਾਈ ਹੋ ਚੁੱਕੇ, ਇਹਨਾਂ ਦਾ ਕਲਰ ਵੀ ਪਹਿਲਾਂ ਨਾਲੋਂ ਕਾਫੀ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਆਲੂ ਬੋਇਲ ਕਰਕੇ ਕੱਟ ਕੇ ਰੱਖੇ ਸੀ ਉਹਨਾਂ ਨੂੰ ਵੀ ਇਹਦੇ ਵਿੱਚ ਐਡ ਕਰ ਲਾਂਗੇ। ਇਸ ਤਰੀਕੇ ਨਾਲ ਆਪਾਂ ਆਲੂ ਸਾਰੇ ਐਡ ਕਰ ਲਾਂਗੇ। ਹਲਕੇ ਜਿਹੇ ਹੱਥਾਂ ਨਾਲ ਆਪਾਂ ਆਲੂਆਂ ਨੂੰ ਇਹਦੇ ਵਿੱਚ ਮਿਕਸ ਕਰਨਾ ਤੇ ਸਿਰਫ 1 ਤੋਂ 2 ਮਿੰਟ ਤੱਕ ਇਹਨਾਂ ਨੂੰ ਫਰਾਈ ਕਰਨਾ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਕਸੂਰੀ ਮੇਥੀ ਦੇ 2 ਚਮਚ, ਇਹਦੇ ਨਾਲ ਇਹਦਾ ਟੇਸਟ ਤੇ ਲੁੱਕ ਬਹੁਤ ਸੋਹਣੀ ਆਉਂਦੀ ਆ। ਆਲੂਆਂ ਨੂੰ ਆਪਾਂ ਜ਼ਿਆਦਾਤਰ ਫਰਾਈ ਨਹੀਂ ਕਰਨਾ ਕਿਉਂਕਿ ਪਹਿਲਾਂ ਹੀ ਇਹ ਬੋਇਲ ਕਰਕੇ ਰੱਖੇ ਸੀ ਆਪਾਂ। ਬਸ 1 ਤੋਂ 2 ਮਿੰਟ ਤੱਕ ਇਹਨਾਂ ਨੂੰ ਹਲਕੀ ਫਲੇਮ 'ਤੇ ਜਿਹੜਾ ਫਰਾਈ ਕਰਨਾ। ਹੁਣ ਆਪਾਂ ਇਹਨਾਂ ਨੂੰ ਮਸਾਲਾ ਜਿਹੜਾ ਤਿਆਰ ਹੋਇਆ ਆਲੂ ਦਾ ਤੇ ਪਿਆਜ਼ ਦਾ ਇਹਨੂੰ ਬਾਹਰ ਕੱਢ ਲਾਂਗੇ। ਆਲੂ ਦੀ ਜਿਹੜੀ ਇਹ ਸਬਜ਼ੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਤੁਸੀਂ ਇੱਕ ਵਾਰ ਇਹ ਜ਼ਰੂਰ ਟਰਾਈ ਕਰਨੀ ਆ। ਹੁਣ ਆਪਾਂ ਕੜਾਹੀ ਦੇ ਵਿੱਚ 2 ਚਮਚੇ ਆ ਜਿਹੜੇ ਤੇਲ ਹੋਰ ਪਾਵਾਂਗੇ। ਤੇਲ ਜਦੋਂ ਗਰਮ ਹੋ ਗਿਆ ਤਾਂ ਇਹਦੇ ਵਿੱਚ ਆਪਾਂ 1 ਚਮਚ ਜੀਰਾ ਐਡ ਕਰਾਂਗੇ ਤੇ ਜੀਰੇ ਨੂੰ ਜਿਹੜਾ ਹਲਕਾ ਜਿਹਾ ਭੁੰਨਣਾ ਆਪਾਂ। ਇਸ ਤਰੀਕੇ ਨਾਲ ਜਦੋਂ ਆਪਣਾ ਜੀਰਾ ਚੰਗੀ ਤਰ੍ਹਾਂ ਭੁੱਜ ਗਿਆ ਉਸ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਆ ਜਿਹੜੀ ਗ੍ਰਾਈਂਡ ਕੀਤੀ ਵੀ ਆਪਣੀ ਲਸਣ ਸੀ ਜਿਹੜੀ ਆਪਾਂ ਕੁੱਟ ਕੇ ਰੱਖੀ ਸੀ ਉਹਨੂੰ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ ਤੇ ਇਹਨੂੰ ਬਿਲਕੁਲ ਘੱਟ ਫਲੇਮ 'ਤੇ 1 ਮਿੰਟ ਤੱਕ ਇਸੇ ਤਰ੍ਹਾਂ ਫਰਾਈ ਕਰਨਾ।
ਹੁਣ ਜਿਹੜੀ ਲਸਣ ਹੈ ਇਹ ਵੀ ਫਰਾਈ ਹੋ ਚੁੱਕੀ ਹੈ। ਹੁਣ ਇਹਦੇ ਵਿੱਚ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਸੀ ਤਿੰਨ ਕੱਟ ਕੇ ਰੱਖਣੀਆਂ ਬਰੀਕ, ਤੇ ਉਹ ਆਪਾਂ ਇਹਦੇ ਵਿੱਚ ਐਡ ਕਰਨੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਫਰਾਈ ਕਰਨਾ। ਹੁਣ ਜਿਹੜੀ ਮਿਰਚਾਂ ਫਰਾਈ ਹੋ ਚੁੱਕੀ ਹੈ ਤੇ ਹੁਣ ਆਪਾਂ ਜਿਹੜੇ ਪਿਆਜ਼ ਜਮਾਂ ਬਰੀਕ ਕੱਟੇ ਸੀਗੇ ਇਹਨਾਂ ਨੂੰ ਇਹਦੇ ਵਿੱਚ ਐਡ ਕਰ ਲਾਂਗੇ। ਇਹ ਪਿਆਜ਼ ਆਪਾਂ ਜਿਹੜੇ ਬਰੀਕ ਮਸਾਲਾ ਤਿਆਰ ਕਰਨ ਵਾਸਤੇ ਕੱਟ ਕੇ ਰੱਖੇ ਸੀ। ਜਿਹੜੇ ਪਿਆਜ਼ ਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਭੁੰਨ ਲਾਂਗੇ ਤੇ ਨਾ ਜਦੋਂ ਕਲਰ ਚੇਂਜ ਹੁੰਦਾ ਉਦੋਂ ਇਹਦੇ ਵਿੱਚ ਬਾਕੀ ਸਮਾਨ ਜਿਹੜਾ ਐਡ ਕਰਾਂਗੇ। ਇਸ ਤਰੀਕੇ ਨਾਲ ਇਹਨੂੰ ਹਲਕਾ ਹਲਕਾ ਘੱਟ ਫਲੇਮ 'ਤੇ ਜਿਹੜਾ ਆਪਾਂ ਫਰਾਈ ਕਰਨਾ। ਹੁਣ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਆ ਜਿਹੜਾ ਬਹੁਤ ਚੇਂਜ ਹੋ ਗਿਆ। ਇਹਨੂੰ ਘੱਟ ਫਲੇਮ ਕਰਕੇ ਆਪਾਂ ਇਹਦੇ ਲਈ ਜਿਹੜਾ ਮਸਾਲਾ ਤਿਆਰ ਕਰਾਂਗੇ। ਦਹੀਂ ਲਈ ਹੈ ਜੀ ਆਪਾਂ 2 ਚੜਚੀਆਂ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਨਮਕ ਟੇਸਟ ਦੇ ਅਕੋਰਡਿੰਗ, ਆਪਾਂ ਇੱਥੇ 1 ਚਮਚ ਪਾਇਆ। ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ। ਉਸ ਤੋਂ ਬਾਅਦ ਪਾਇਆ ਜੀ ਗਰਮ ਮਸਾਲਾ ਤੇ ਅੱਧਾ ਚਮਚ ਪਾਇਆ ਜੀ ਰੋਸਟਡ ਜੀਰਾ ਪਾਊਡਰ। ਅੱਧਾ ਚਮਚ ਪਾਇਆ ਜੀ ਆਪਾਂ ਲਾਲ ਮਿਰਚ, ਕਿਉਂਕਿ ਆਪਾਂ ਇਹਦੇ ਵਿੱਚ ਹਰੀ ਮਿਰਚ ਪਹਿਲਾਂ ਹੀ ਐਡ ਕਰਤੀ ਸੀ। ਤੁਸੀਂ ਇਹਨੂੰ ਅਵੋਇਡ ਵੀ ਕਰ ਸਕਦੇ ਹੋ ਜੇਕਰ ਤੁਸੀਂ ਹਰੀ ਮਿਰਚ ਜ਼ਿਆਦਾ ਯੂਜ਼ ਕਰਨੀ ਆ। ਇਸ ਤਰੀਕੇ ਨਾਲ ਇਹਨੂੰ ਦਹੀਂ ਦੇ ਵਿੱਚ ਮਿਕਸ ਕਰ ਲਾਂਗੇ। ਦਹੀਂ ਦੇ ਨਾਲ ਜਿਹੜਾ ਟੇਸਟ ਆ ਬਹੁਤ ਵਧੀਆ ਆਊਗਾ। ਇੱਧਰ ਆਪਣੇ ਜਿਹੜੇ ਪਿਆਜ਼ ਆ ਕਿ ਉਹ ਵੀ ਫਰਾਈ ਹੋ ਚੁੱਕੇ ਆ ਕਿ ਆਪਾਂ ਘੱਟ ਫਲੇਮ 'ਤੇ ਕਰਤਾ ਸੀ ਇਹਨੂੰ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੀ ਦਹੀਂ ਆ ਮਸਾਲੇ ਪਾ ਕੇ ਤਿਆਰ ਕੀਤੀ ਆ ਉਹਨੂੰ ਵਿੱਚ ਐਡ ਕਰ ਲਾਂਗੇ। ਦਹੀਂ ਨੂੰ ਵਿੱਚ ਐਡ ਕਰਨ ਤੋਂ ਬਾਅਦ ਆ ਜਿਹੜਾ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਤੇ ਘੱਟ ਫਲੇਮ 'ਤੇ ਇਹਨੂੰ ਪਕਾਉਣਾ। ਦਹੀਂ ਨਾਲ ਜਿਹੜਾ ਸਬਜ਼ੀ ਦਾ ਟੇਸਟ ਆ ਬਹੁਤ ਹੀ ਡਿਫਰੈਂਟ ਬਣ ਜਾਂਦਾ, ਬਹੁਤ ਹੀ ਟੇਸਟੀ ਬਣ ਜਾਂਦੀ ਹੈ ਸਬਜ਼ੀ। ਹੁਣ ਆਪਾਂ ਇਹਨੂੰ 2 ਤੋਂ 3 ਮਿੰਟ ਤੱਕ ਘੱਟ ਫਲੇਮ 'ਤੇ ਇਸੇ ਤਰ੍ਹਾਂ ਪਕਾਵਾਂਗੇ। ਹੁਣ ਇਹਦੇ ਵਿੱਚ ਆਪਾਂ ਜਿਹੜੇ 2 ਟਮਾਟਰ ਆਪਾਂ ਗ੍ਰਾਈਂਡ ਕਰਕੇ ਰੱਖੇ ਸੀ ਇਹਨਾਂ ਨੂੰ ਐਡ ਕਰ ਦਾਂਗੇ। ਟਮਾਟਰ ਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਵੱਧ ਜਾਂਦਾ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਬਜ਼ੀ ਨੂੰ ਮਿਕਸ ਕਰ ਲਾਂਗੇ।
2 ਤੋਂ 3 ਮਿੰਟ ਤੱਕ ਆਪਾਂ ਇਸ ਤਰ੍ਹਾਂ ਇਹਨੂੰ ਫਰਾਈ ਕਰਦੇ ਰਵਾਂਗੇ ਤਾਂ ਕਿ ਇਹਦਾ ਕਲਰ ਹੈਗਾ ਉਹ ਚੇਂਜ ਹੋ ਜਾਏ, ਬਿਲਕੁਲ ਰੈੱਡ ਰੈੱਡ ਜਿਹਾ ਕਲਰ ਬਣ ਜਾਊਗਾ ਇਹਦਾ। ਟਮਾਟਰ ਦੇ ਨਾਲ ਆ ਜਿਹੜੀ ਗ੍ਰੇਵੀ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਬਣਦੀ ਆ। ਹੁਣ ਆਪਣੀ ਜਿਹੜੀ ਗ੍ਰੇਵੀ ਹੈ ਇਹ ਪੱਕ ਚੁੱਕੀ ਆ ਤੇ ਇਹਦੇ ਵਿੱਚ ਆਪਾਂ ਜਿਹੜੇ ਆਲੂ ਤੇ ਪਿਆਜ਼ ਜਿਹੜੇ ਫਰਾਈ ਕਰਕੇ ਰੱਖੇ ਸੀਗੇ, ਇਹਨਾਂ ਨੂੰ ਇਹਦੇ ਵਿੱਚ ਐਡ ਕਰ ਲਾਂਗੇ। ਆਲੂ ਤੇ ਪਿਆਜ਼ ਆ ਜਿਹੜੇ ਇਹਨਾਂ ਨੂੰ ਐਡ ਕਰਨ ਵੇਲੇ ਜਿਹੜਾ ਘੱਟ ਫਲੇਮ 'ਤੇ ਰੱਖਣਾ ਤੇ ਇਹਨੂੰ ਬਹੁਤ ਹੀ ਘੱਟ ਟਾਈਮ ਲਈ, ਇਸ ਤੋਂ ਬਾਅਦ ਆਪਾਂ 1 ਜਾਂ 2 ਮਿੰਟ ਲਈ ਪਕਾਵਾਂਗੇ, ਕਿਉਂਕਿ ਜਿਹੜੇ ਆਲੂ ਤੇ ਪਿਆਜ਼ ਸੀ ਆਪਣੇ ਪਹਿਲਾਂ ਹੀ ਫਰਾਈ ਕੀਤੇ ਹੋਏ ਆ। 1 ਤੋਂ 2 ਮਿੰਟ ਤੱਕ ਇਹਨਾਂ ਨੂੰ ਇਸੇ ਤਰੀਕੇ ਨਾਲ ਇਹਦੇ ਵਿੱਚ ਮਿਕਸ ਕਰਾਂਗੇ। ਸਬਜ਼ੀ ਹੈ ਜਿਹੜੀ ਜੀ ਆਪਣੀ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਆ। ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਇਸ ਨੂੰ ਪਰਾਂਠੇ, ਰੋਟੀ ਜਾਂ ਕਿਸੇ ਹੋਰ ਚਾਵਲ ਦੇ ਨਾਲ ਵੀ ਜਿਹੜੀ ਟਰਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ ਜੀ ਸਬਜ਼ੀ।